ਇਹਨਾਂ ਦੇ ਕਾਰਨ ਮੈਂ ਆਪਣੀ ਖੁਦਕੁਸ਼ੀ ਕਰ ਸਕਦੀ। ਮੈਂ ਨਹਿਰ 'ਚ ਛਾਲ ਮਾਰਦਾ, ਮੈਂ ਆਪਣੇ ਬੱਚਿਆਂ ਨੂੰ ਜ਼ਹਿਰ ਦੇ ਦਾਂ। ਦੇਖੋ, ਮੇਰੇ ਨਿੱਕੇ ਨਿੱਕੇ ਦੋ ਬੱਚੇ ਆ, ਮੇਰੇ ਬੱਚਿਆਂ ਦੇ ਕਾਰਨ ਇਹੀ ਹੋਣਗੇ। 4-5 ਦਿਨ ਤੋਂ ਮੈਂ ਦਰਖਾਸਤ ਦਿੱਤੀ ਸੀ ਥਾਣੇ ਦੇ ਵਿੱਚ, ਸਾਡੀ ਪੁਲਿਸ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਜੀ। ਜੋ ਥਾਣੇ ਦੇ ਵਿੱਚ ਮੈਂ ਬੰਦੇ ਲਿਖਾਏ ਹੈਗੇ, ਹੁਕਮਚੰਦ ਸਿੰਘ, ਮੇਰੇ ਮਾਮਾ ਜੀ ਪਰਮਜੀਤ ਸਿੰਘ, ਇੱਕ ਅੱਗੇ ਟਰੈਕਟਰ ਸੇਲ ਕੀਤਾ ਜੀ ਉਹਨਾਂ ਨੂੰ, ਹਰਸ਼ਦੀਪ ਸਿੰਘ, ਇਹਨਾਂ ਨੂੰ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ, ਨਾ ਕਿਸੇ ਨੂੰ ਇਹਨਾਂ ਨੂੰ ਪੁਲਿਸ ਦੇ ਕੋਲ ਲੈ ਕੇ ਗਏ।
ਇਹਨੇ ਭਰਾ ਮੰਨ ਕੇ ਮੇਰੇ ਨਾਲ ਐਡਾ ਧੋਖਾ ਕਰਿਆ। ਮੇਰਾ ਬੱਚੇ ਦਾ ਟਰੈਕਟਰ ਲਿਆ ਸੀ, ਟਰੈਕਟਰ ਇਹਨੇ ਦੱਬਾ ਮਾਰ ਲਿਆ। ਉਸ ਦੱਬੇ ਦੇ ਵਿੱਚ ਮੈਂ ਆ ਬੱਚਿਆਂ ਨੂੰ ਲੈ ਕੇ, ਮੇਰੀ ਨੂੰਹ ਤੋੜਾ ਖੋਈ ਕਰਦੀ ਆ। ਪਹਿਲਾਂ ਮੈਂ ਰੂਸੀ ਨੂੰ ਮਸਾਂ ਮਨਾ ਕੇ ਲਿਆਈ, ਉਹ ਕਹਿੰਦੀ ਤੇਰੇ ਭਰਾ ਨੇ ਇਹ ਕੁਛ ਕਰਿਆ। ਦੂਜੀ ਗੱਲ ਇਹਨੇ ਇਹ ਗੱਲ, ਹੁਣ ਉਹ ਕਹਿੰਦੀ ਵੀ ਮੈਂ ਆਪਦੇ ਬੱਚਿਆਂ ਨੂੰ ਲੈ ਕੇ ਕੁਛ ਵੀ ਕਰ ਸਕਦੀ ਆ। ਦੋ ਤਾਂ ਮੇਰੇ ਅੱਗੇ ਗੁਜ਼ਰ ਗਏ, ਹੁਣ ਦੱਸ ਮੈਂ ਕਿੱਧਰ ਨੂੰ ਜਾਵਾਂ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Despunjabtelevision, ਮੈਂ ਹਰਮਿਲਪ੍ਰੀਤ। ਤੁਹਾਨੂੰ ਚੇਤੇ ਹੋਏਗਾ ਕਿ jaito ਵਿੱਚ ਇੱਕ ਪੱਤਰਕਾਰ ਸਮੇਤ ਦੋ ਹੋਰ ਵਿਅਕਤੀਆਂ ਦੇ ਉੱਤੇ ਇੱਕ ਟਰੈਕਟਰ ਦੇ ਮਾਮਲੇ 'ਚ ਧੋਖਾਧੜੀ ਦਾ ਮਾਮਲਾ ਦਰਜ ਹੋਇਆ jaito ਥਾਣੇ ਦੇ ਵਿੱਚ। ਇਸ ਦੇ ਵਿੱਚ jaito ਦਾ ਇੱਕ ਪੱਤਰਕਾਰ ਹੁਕਮਚੰਦ ਵੀ ਸ਼ਾਮਲ ਹੈ। ਉਸ ਦੇ ਖਿਲਾਫ ਵੀ ਧੋਖਾਧੜੀ ਦਾ ਤੇ ਸਾਜ਼ਿਸ਼ ਵਿੱਚ ਸ਼ਾਮਲ ਹੋਣ ਦੀਆਂ ਧਾਰਾਵਾਂ ਦੇ ਤਹਿਤ ਪਰਚਾ ਦਰਜ ਕੀਤਾ ਗਿਆ ਹੈ। ਇਸ ਮਾਮਲੇ ਨੂੰ ਲੈ ਕੇ ਡਿਜੀਟਲ ਮੀਡੀਆ ਦੇ ਜਿਹੜੇ ਉਹਨਾਂ ਦੇ ਸਹਿਕਰਮੀ ਨੇ, ਉਹ ਲਗਾਤਾਰ ਉਸ ਦਾ ਪੱਖ ਪੂਰਦਿਆਂ ਉਸ ਦੀ ਹਮਾਇਤ ਵਿੱਚ ਇੱਕ ਮਾਹੌਲ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਜਾਂ ਉਸ ਦਾ ਬਚਾਅ ਕਰਨ ਦੀ ਕੋਸ਼ਿਸ਼ ਜਿਹੜੀ ਕਿ ਸੁਭਾਵਿਕ ਹੈ ਉਹ ਕਰ ਰਹੇ ਨੇ। ਦੂਜੇ ਪਾਸੇ ਇਸ ਮਾਮਲੇ 'ਚ ਦੂਜੀ ਧਿਰ ਜੋ ਹੈ ਵੀਰਪਾਲ ਕੌਰ ਦੀ ਪੀੜਤ ਔਰਤ ਜਿਹੜੀ ਹੈ, ਜਿਸ ਦੇ ਪਤੀ ਦੀ ਮੌਤ ਤੋਂ ਬਾਅਦ ਉਸ ਦੇ ਮਾਮੇ ਸਹੁਰੇ ਨੇ ਜਿਹੜਾ ਟਰੈਕਟਰ ਹੈ ਉਹ ਵੇਚ ਦਿੱਤਾ ਧੋਖੇ ਦੇ ਨਾਲ। ਇਸ ਮਾਮਲੇ 'ਚ ਹੁਕਮਚੰਦ ਸਮੇਤ ਤਿੰਨਾਂ ਲੋਕਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਹੈ। ਇੱਧਰ ਡਿਜੀਟਲ ਮੀਡੀਆ ਜੋ ਹੈ jaito ਦਾ, ਉਸ ਦੇ ਵੱਲੋਂ ਜਿਹੜਾ ਭਲਕੇ ਇੱਕ ਕਾਲ ਦਿੱਤੀ ਗਈ ਹੈ ਇਸ ਮਾਮਲੇ 'ਚ jaito ਦੇ ਵਿਧਾਇਕ ਅਮੋਲਕ ਸਿੰਘ ਤੇ ਇੱਥੋਂ ਦੇ ਥਾਣੇਦਾਰ ਨਵਪ੍ਰੀਤ ਸਿੰਘ ਦੇ ਖਿਲਾਫ ਪੁਤਲਾ ਫੂਕ ਮੁਜ਼ਾਹਰਾ ਕਰਨ ਦੀ। ਡਿਜੀਟਲ ਮੀਡੀਆ ਦਾ ਦਾਅਵਾ ਹੈ ਕਿ ਇਸ ਵਿਰੋਧ ਪ੍ਰਦਰਸ਼ਨ ਦੇ ਵਿੱਚ 1.5 ਦਰਜਨ ਤੋਂ ਜ਼ਿਆਦਾ ਕਿਸਾਨ, ਮਜ਼ਦੂਰ ਤੇ ਵਿਦਿਆਰਥੀ ਜਥੇਬੰਦੀਆਂ ਹਿੱਸਾ ਲੈਣਗੀਆਂ। ਇਹਦੇ ਦੂਜੇ ਪਾਸੇ ਗੱਲ ਕਰੀਏ ਤਾਂ ਅੱਜ ਇਸ ਮਾਮਲੇ 'ਚ ਇੱਕ ਨਵਾਂ ਮੋੜ ਸਾਹਮਣੇ ਆਇਆ, ਜਿਸ ਤੋਂ ਇਹ ਸਥਿਤੀ ਕਾਫੀ ਸੰਗੀਨ ਹੁੰਦੀ ਜਾਪਦੀ ਹੈ। ਪੀੜਤ ਔਰਤ ਵੀਰਪਾਲ ਕੌਰ ਨੇ ਕੁਝ ਵੀਡੀਓ ਜਾਰੀ ਕੀਤੀਆਂ ਨੇ ਤੇ ਉਹਨਾਂ ਵੀਡੀਓ ਦੇ ਵਿੱਚ ਉਸ ਤੇ ਉਸ ਦੇ ਪਰਿਵਾਰ ਦੇ ਦੋਸਤ ਜਿਹੜੇ ਲੋਕ ਜਿਹੜੇ ਹੈ ਉਹ ਲਗਾਤਾਰ ਇਹ ਇਲਜ਼ਾਮ ਲਾ ਰਹੇ ਨੇ ਕਿ ਪੱਤਰਕਾਰ ਉਹਨਾਂ ਦੇ ਪਰਿਵਾਰ ਨੂੰ ਇਹ ਕੇਸ ਵਾਪਸ ਲੈਣ ਲਈ ਜਿਹੜਾ ਧਮਕਾ ਰਹੇ ਨੇ। ਅਸੀਂ ਇਸ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਪਰਿਵਾਰ ਇਸ ਦਾ ਇਲਜ਼ਾਮ ਲਾ ਰਿਹਾ ਹੈ। ਨਾਲ ਹੀ ਵੀਰਪਾਲ ਕੌਰ ਇਹ ਵੀ ਕਹਿ ਰਹੀ ਹੈ ਕਿ ਜੇ ਪੁਲਿਸ ਨੇ ਕੋਈ ਢੰਗ ਦੀ ਕਾਰਵਾਈ ਇਸ ਮਾਮਲੇ 'ਚ ਨਾ ਕੀਤੀ ਤਾਂ ਉਹ ਆਪਣੇ ਬੱਚਿਆਂ ਸਮੇਤ ਕੋਈ ਵੀ ਖਤਰਨਾਕ ਕਦਮ ਚੁੱਕ ਸਕਦੀ ਹੈ।
ਹਾਂਜੀ, ਮੈਂ ਵੀਰਪਾਲ ਕੌਰ, ਮੈਂ ਟਰੈਕਟਰ ਦਾ ਰੌਲਾ ਚੱਲਦਾ ਪਿਆ ਜੀ। 4-5 ਦਿਨ ਤੋਂ ਮੈਂ ਦਰਖਾਸਤ ਦਿੱਤੀ ਸੀ ਥਾਣੇ ਦੇ ਵਿੱਚ, ਸਾਡੀ ਪੁਲਿਸ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਜੀ।
ਜੋ ਥਾਣੇ ਦੇ ਵਿੱਚ ਮੈਂ ਬੰਦੇ ਲਿਖਾਏ ਹੈਗੇ, ਹੁਕਮਚੰਦ ਸਿੰਘ, ਮੇਰੇ ਮਾਮਾ ਜੀ ਪਰਮਜੀਤ ਸਿੰਘ, ਇੱਕ ਅੱਗੇ ਟਰੈਕਟਰ ਸੇਲ ਕੀਤਾ ਜੀ ਉਹਨਾਂ ਨੂੰ, ਹਰਸ਼ਦੀਪ ਸਿੰਘ, ਇਹਨਾਂ ਨੂੰ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ, ਨਾ ਕਿਸੇ ਨੂੰ ਇਹਨਾਂ ਨੂੰ ਪੁਲਿਸ ਦੇ ਕੋਲ ਲੈ ਕੇ ਗਏ। ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹਨਾਂ ਦੇ ਕਾਰਨ ਮੈਂ ਆਪਣੀ ਖੁਦਕੁਸ਼ੀ ਕਰ ਸਕਦੀ। ਮੈਂ ਨਹਿਰ 'ਚ ਛਾਲ ਮਾਰਦਾ, ਮੈਂ ਆਪਣੇ ਬੱਚਿਆਂ ਨੂੰ ਜ਼ਹਿਰ ਦੇ ਦਾਂ। ਦੇਖੋ, ਮੇਰੇ ਨਿੱਕੇ ਨਿੱਕੇ ਦੋ ਬੱਚੇ ਆ, ਮੇਰੇ ਬੱਚਿਆਂ ਦੇ ਕਾਰਨ ਇਹੀ ਹੋਣਗੇ ਥਾਣੇ ਦੇ ਵਿੱਚ। ਕਿਰਪਾ ਕਰਕੇ ਮੈਨੂੰ ਇਨਸਾਫ ਦਿਵਾਇਆ ਜਾਵੇ। ਜੇ 2 ਦਿਨਾਂ ਦਾ ਟਾਈਮ ਆ, ਨਾ ਕੋਈ ਟਾਈਮ ਮਿਲਿਆ ਹੀ ਬੰਦੇ ਅਰੈਸਟ ਕੀਤੇ ਤੇ ਮੈਂ ਆਪਣੀ ਖੁਦਕੁਸ਼ੀ ਕਰ ਲੈਣੀ।
ਇਹਨੇ ਭਰਾ ਮੰਨ ਕੇ ਮੇਰੇ ਨਾਲ ਐਡਾ ਧੋਖਾ ਕਰਿਆ। ਮੇਰਾ ਬੱਚੇ ਦਾ ਟਰੈਕਟਰ ਲਿਆ ਸੀ, ਟਰੈਕਟਰ ਇਹਨੇ ਦੱਬਾ ਮਾਰ ਲਿਆ। ਉਸ ਦੱਬੇ ਦੇ ਵਿੱਚ ਮੈਂ ਆ ਬੱਚਿਆਂ ਨੂੰ ਲੈ ਕੇ, ਮੇਰੀ ਨੂੰਹ ਤੋੜਾ ਖੋਈ ਕਰਦੀ ਆ। ਪਹਿਲਾਂ ਮੈਂ ਰੂਸੀ ਨੂੰ ਮਸਾਂ ਮਨਾ ਕੇ ਲਿਆਈ, ਉਹ ਕਹਿੰਦੀ ਤੇਰੇ ਭਰਾ ਨੇ ਇਹ ਕੁਛ ਕਰਿਆ। ਦੂਜੀ ਗੱਲ ਇਹਨੇ ਇਹ ਗੱਲ ਹੁਣ ਉਹ ਕਹਿੰਦੀ ਵੀ ਮੈਂ ਆਪਦੇ ਬੱਚਿਆਂ ਨੂੰ ਲੈ ਕੇ ਕੁਛ ਵੀ ਕਰ ਸਕਦੀ ਆ। ਦੋ ਤਾਂ ਮੇਰੇ ਅੱਗੇ ਗੁਜ਼ਰ ਗਏ, ਹੁਣ ਦੱਸ ਮੈਂ ਕਿੱਧਰ ਨੂੰ ਜਾਵਾਂ? ਇਹਨੂੰ ਮਾੜਾ ਮੋਟਾ ਤਾਂ ਹੋਣਾ ਚਾਹੀਦਾ ਸੀ ਵੀ ਇਹ ਮੈਂ ਕੀ ਕਰਿਆ। ਪੁਲਿਸ ਨੇ ਸਾਡਾ ਕੁਛ ਨਹੀਂ ਕਰਿਆ। 4 ਦਿਨ ਹੋ ਗਏ, 5 ਦਿਨ ਪਰਚਾ ਕਟਾਏ ਨੂੰ। ਉਹ ਵੀ ਕਰ ਸਕਦੇ, ਜੇ ਕੁਛ ਨਾ ਕਰਿਆ ਅਸੀਂ ਕਿੱਧਰ ਨੂੰ ਜਾਵਾਂਗੇ? ਸਾਡੇ ਆ ਬੱਚੇ ਵੀ ਜਾਣਗੇ, ਉਹ ਤਾਂ ਗਏ। ਕਾਰਾਂ ਨੂੰ ਤਾਂ ਪੱਤਰਕਾਰ ਸਾਨੂੰ ਤੰਗ ਕਰਦੇ ਆ, ਤੁਸੀਂ ਝੂਠਾ ਪਰਚਾ ਪਾਤਾ, ਐਂ ਕਰਤਾ। ਅਸੀਂ ਕਾਹਦਾ ਝੂਠਾ ਪਾਤਾ ਜਦੋਂ ਸਾਡੀ ਚੀਜ਼ ਹੀ ਉਹ ਖਾ ਗਿਆ? ਪੱਤਰਕਾਰ ਨੇ ਸਾਰਾ ਕੁਝ ਕਰਿਆ। ਸਾਥੋਂ ਕਾਗਜ਼ ਪੱਤਰ ਦੋਵਾਂ ਜੀਆਂ ਤੋਂ ਲੈ ਕੇ, ਅਸੀਂ ਅਣਭੋਲ ਸੀਗੇ, ਗਾਂਹ ਪਹੁੰਚਾਤੇ ਆ। ਸਾਨੂੰ ਕਾਗਜ਼ ਵੀ ਨਹੀਂ ਦਿੱਤੇ, ਸਾਨੂੰ ਕੋਈ ਸਨਾਪ ਵੀ ਨਹੀਂ ਦਿੱਤਾ, ਸਾਡੀ ਕਾਪੀ ਵੀ ਨਹੀਂ ਦਿੱਤੀ।
ਜਿਹੜਾ ਜੀ ਜਸਕਰਨ ਸਿੰਘ ਸੀਗਾ ਜੀ, ਇਹ ਉਹਦੀ ਪਤਨੀ ਹੈ ਜੀ, ਉਹ ਮੇਰਾ ਭਰਾ ਸੀਗਾ ਜੀ ਮੈਥੋਂ ਛੋਟਾ। ਤੇ ਇਹਦੇ ਧੋਖੇ ਧੜੀ ਦੇ ਨਾਲ ਸਾਡੇ ਮਾਮੇ ਪਰਮਜੀਤ ਨੇ ਜਿਹੜਾ ਹੈਗਾ ਵੀ ਸਾਨੂੰ ਲਾਰੇ ਲਾ ਲਾ ਕੇ ਜੀ ਟਰੈਕਟਰ ਵੇਚ ਕੇ ਤੇ ਸਾਡੇ ਨਾਲ ਠੱਗੀ ਮਾਰੀ ਹੈ ਜੀ, ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈਗਾ। ਜਿਹੜਾ ਜੀ ਪੱਤਰਕਾਰ ਆ ਹੁਕਮ ਚੰਦ ਤੇ ਦੋ ਜਣੇ ਉਹਦੇ ਨਾਲ ਹੋਰ ਆ, ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਹਲੇ ਤੱਕ ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ ਗੀ। ਸਾਡੀ ਅਪੀਲ ਆ ਜੀ ਕਿ ਇਹਨੂੰ ਇਨਸਾਫ ਦੇਣਾ ਚਾਹੀਦਾ ਹੈਗਾ। ਸਾਡੇ ਛੋਟੇ ਛੋਟੇ ਬੱਚੇ ਆ ਜੀ, ਇਹਨਾਂ ਦਾ ਇਹ ਕਿੱਥੇ ਲੈ ਕੇ ਜਾਊਗੀ? ਇਸ ਕਰਕੇ ਸਾਡੀ ਸੁਣਵਾਈ ਹੋਣੀ ਚਾਹੀਦੀ ਹੈ।
ਐਂ ਕਰਾਂਗੇ।
ਇਹਦੀ ਤੇ ਸਾਥੋਂ jaitonews ਲੈ ਗਏ, ਸਾਨੂੰ ਆਂਹਦਾ ਹੁਕਮ ਚੰਦ ਤੋਂ ਆਪਾਂ ਕਰਾ ਲਈਏ ਕਾਪੀ, ਵੀਰਪਾਲ ਦੇ ਨਾਂ ਕਰਾ ਦਿੰਨੇ ਆ। ਤੇ ਸਾਨੂੰ ਹੇਰਾ ਫੇਰੀ ਨਾਲ ਹੀ ਇਹ ਪੈਸੇ ਪੂਸੇ ਪਹਿਲਾਂ ਦਿੱਤੇ ਹੋਣੇ ਇਹਦੇ, ਤੇ ਸਾਨੂੰ ਬੋਲਿਆ ਵੀ ਹੈ ਕਿ ਵੀਰਪਾਲ ਦੇ ਨਾਂ ਕਾਪੀ ਕਰਾਉਣੇ ਆ, ਕਿ ਤੁਸੀਂ ਖੁਸ਼ ਹੈ? ਅਸੀਂ ਆਖਿਆ ਵੀ ਅਸੀਂ ਖੁਸ਼ ਹਾਂ, ਵੀ ਸਾਡੇ ਬੱਚੇ ਆ, ਚੱਲ ਸਾਡੇ ਨਾਂ ਕਰਾ ਦੇਣ ਦੇ ਇਹਨਾਂ ਦੇ। ਤੇ ਹੇਰਾ ਫੇਰੀ ਨਾਲ 420 ਨਾਲ ਕਰਾ ਗਿਆ ਇਹ, ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਇਹਦਾ।